ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਇਹ ਹੈ ਜੀ ਕੱਪੜਾ, ਤੇ ਕੱਪੜਾ ਇਹ ਸਿੰਥੈਟਿਕ ਬੇਸ। ਤੁਸੀਂ ਕੋਈ ਦੁਪੱਟਾ ਲੈ ਸਕਦੇ ਹੋ, ਕੋਈ ਸੂਟ ਦਾ ਜਿਹੜਾ ਵਾਧੂ ਬਚਿਆ ਕੱਪੜਾ ਉਹ ਲੈ ਸਕਦੇ ਹੋ। ਤੇ ਇਸ ਕੱਪੜੇ ਦੇ ਨਾਲ ਅਸੀਂ ਤੁਹਾਨੂੰ ਅੱਜ ਇੱਕ ਕਮਾਲ ਦੀ ਚੀਜ਼ ਬਣਾ ਕੇ ਦਿਖਾਵਾਂਗੇ ਕਿ ਜਿਸ ਤਰ੍ਹਾਂ ਅਲਮਾਰੀ ਦੇ ਵਿੱਚ, ਅਲਮੀਰਾ 'ਚ ਜਗ੍ਹਾ ਘੱਟ ਹੋਵੇ ਤੇ ਸਾਡੇ ਜਿਸ ਤਰ੍ਹਾਂ ਹੁਣ ਸਰਦੀਆਂ ਏ ਤੇ ਕੱਪੜਿਆਂ ਦਾ ਜਿਹੜਾ ਇਹ ਭੰਡਾਰ ਉਹ ਜ਼ਿਆਦਾ ਹੁੰਦਾ ਹੈ ਤੇ ਅਲਮਾਰੀ ਵਿੱਚ ਸੈੱਟ ਨਹੀਂ ਹੁੰਦਾ, ਤੇ ਇਹਦੇ ਨਾਲ ਇੱਕ ਅਸੀਂ ਆਰਗੇਨਾਈਜ਼ਰ ਬਣਾਵਾਂਗੇ ਜਿਹਦੇ ਵਿੱਚ ਅਸੀਂ ਕੱਪੜੇ ਸੈੱਟ ਕਰ ਸਕਦੇ ਹਾਂ। ਤੇ ਦੁਪੱਟਾ ਜਾਂ ਸੂਟ ਦਾ ਕੋਈ ਬਚਿਆ ਪੀਸ ਦੁਪੱਟੇ ਵਿੱਚੋਂ ਵੀ ਜਿਹੜਾ ਹਾਫ ਦੁਪੱਟੇ ਦਾ ਅਸੀਂ ਬਣਾ ਸਕਦੇ ਹਾਂ। ਤੇ ਇਹ ਬਹੁਤ ਛੋਟੇ ਜਿਹੇ ਪੀਸ ਤੋਂ ਅਸੀਂ ਇਹ ਜਿਹੜਾ ਇੱਕ ਆਰਗੇਨਾਈਜ਼ਰ ਤਿਆਰ ਕਰ ਸਕਦੇ ਹਾਂ। ਤੇ ਤੁਹਾਨੂੰ ਅੱਜ ਅਸੀਂ ਬਣਾਉਂਦੇ ਹਾਂ ਤੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਤੁਸੀਂ ਇਹਦੇ ਨਾਲ ਜਿਹੜੇ ਕਾਫੀ ਸਾਰਾ ਆਪਣਾ ਜਿਹੜੇ ਕੱਪੜੇ ਆ, ਸੂਟ ਆ ਜਾਂ ਬੱਚਿਆਂ ਦੇ ਜਿਹੜਾ ਵਾ ਸਮਾਨ ਆ, ਉਹਨੂੰ ਉਹਦੇ ਵਿੱਚ ਸੈੱਟ ਕਰਕੇ ਰੱਖ ਸਕਦੇ ਹੋ। ਤੇ ਬੜੇ ਆਰਾਮ ਦੇ ਨਾਲ ਜਿਹੜਾ ਵਾ ਉਹ ਕਾਫੀ ਸਪੇਸ ਤੁਹਾਡੀ ਜਿਹੜੀ ਅਲਮੀਰਾ 'ਚੋਂ ਬਚ ਜਾਵੇਗੀ ਤਾਂ ਕੱਪੜੇ ਤੁਹਾਡੇ ਜਿਹੜੇ ਆ ਉਹ ਸਾਂਭੇ ਜਾਣਗੇ। ਤੇ ਆਓ ਅਸੀਂ ਬਣਾਉਂਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਲੈ ਲਿਆ ਸੀ ਅਸੀਂ ਇਹ ਕਾਟਨ ਦਾ ਕੱਪੜਾ ਹੈ। ਕਾਟਨ ਵੀ ਇਹ ਸਿੰਥੈਟਿਕ ਬੇਸ ਹੋਣਾ ਚਾਹੀਦਾ ਹੈ। ਇਹ ਦੁਪੱਟਾ ਹੀ ਸਮਝ ਲਓ, ਇਹ ਦੁਪੱਟਾ ਸੀਗਾ, ਜਿੱਦਾਂ ਕਾਟਨ ਬੇਸ ਦੁਪੱਟੇ ਗਰਮੀਆਂ ਵਿੱਚ ਲੈ ਲੈਂਦੇ ਹਾਂ, ਤੇ ਇਹ ਥੋੜ੍ਹਾ ਸਿੰਥੈਟਿਕ ਮਿਕਸ ਸੀ। ਤੇ ਅਸੀਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਤਾਂ ਬੱਤੀ ਇੰਚ ਅਸੀਂ ਇਸ ਦੀ ਇਸ ਸਾਈਡ ਤੋਂ, ਲੈਂਥ ਵਾਲੀ ਸਾਈਡ ਤੋਂ ਬੱਤੀ ਇੰਚ ਤੇ ਅਸੀਂ ਟਿਕ ਲਗਾ ਲਾਂਗੇ ਤੇ ਇੰਨਾ ਪੀਸ ਅਸੀਂ ਕੱਟ ਲਵਾਂਗੇ। ਦੋਵੇਂ ਪਾਸੇ ਇਹਨੂੰ ਦੁਪੱਟੇ ਨੂੰ ਫੋਲਡ ਕਰਕੇ ਤੇ ਅਸੀਂ ਇਹਨੂੰ ਬੱਤੀ ਇੰਚ ਤੇ ਦੋਵੇਂ ਪਾਸੇ ਕੱਟ ਜਿਹੜਾ ਵਾ ਨਿਸ਼ਾਨ ਲਗਾ ਕੇ ਤੇ ਇਸ ਤਰ੍ਹਾਂ ਦੋਨਾਂ ਨੂੰ ਆਪਸ 'ਚ ਮਿਲਾ ਕੇ ਤੇ ਫਿਰ ਅਸੀਂ ਇਹਨੂੰ ਕੱਟ ਲਵਾਂਗੇ। ਤੇ ਇਸ ਦੁਪੱਟੇ ਦੀ ਚੌੜਾਈ ਜਿਹੜੀ ਆ ਉਹ ਬਤਾਲੀ ਇੰਚ, ਬਤਾਲੀ ਇੰਚ ਇਹਦੀ ਚੌੜਾਈ ਸੀਗੀ ਤੇ ਲੈਂਥ ਵਾਈਜ਼ ਇਹਨੂੰ ਅਸੀਂ ਬੱਤੀ ਇੰਚ ਤੇ ਅਸੀਂ ਇਹਨੂੰ ਕੱਟ ਲਿਆ। ਤਾਂ ਹੁਣ ਅਸੀਂ ਇਹਨੂੰ ਕੱਟ ਲਵਾਂਗੇ ਤੇ ਇਹ ਪੀਸ ਅਸੀਂ ਅਲੱਗ ਕਰ ਲਾਂਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਜੇ ਇਸ ਨੂੰ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਉਸ ਅਕੋਰਡਿੰਗ ਤੁਸੀਂ ਕੱਟ ਸਕਦੇ ਹੋ। ਮੈਨੂੰ ਇੰਨਾ ਕੁ ਚਾਹੀਦਾ ਸੀਗਾ, ਤੇ ਜੇ ਤੁਸੀਂ ਵੀ ਇੰਨਾ ਬਣਾਉਣਾ ਚਾਹੁੰਦੇ ਹੋ ਤਾਂ ਦੇਖ ਲਿਓ, ਇਸ ਤਰ੍ਹਾਂ ਬਣਾ ਲਿਓ। ਤੇ ਇਹ ਦੇਖੋ, ਇਹ ਦੁਪੱਟੇ ਦੀ ਚੌੜਾਈ ਦੇ ਅਕੋਰਡਿੰਗ ਹੈ। ਇਹ ਦੁਪੱਟੇ ਦੀ ਚੌੜਾਈ ਸੀਗੀ ਬਤਾਲੀ ਤੇ ਲੈਂਥ ਵਾਈਜ਼ ਅਸੀਂ ਕੱਟ ਲਿਆ ਇਹਨੂੰ ਬੱਤੀ, ਬਤਾਲੀ ਬਾਏ ਬੱਤੀ। ਤੇ ਜਿਹਦੇ ਪਾਸਿਓਂ ਅਸੀਂ ਇਹਨੂੰ ਕੱਟ ਲਗਾਇਆ, ਕੱਟਿਆ ਸੀਗਾ, ਇੱਧਰੋਂ ਅਸੀਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਫੋਲਡ ਕਰਕੇ ਇੱਥੇ ਸੀਨ ਲਗਾ ਲਾਂਗੇ ਤਾਂ ਜੋ ਜਿਹੜੇ ਧਾਗੇ ਜਿਹੇ ਆ ਬਾਹਰ ਨਾ ਨਿਕਲਣ। ਤੇ ਇੱਧਰੋਂ ਜਿੱਧਰ ਇਹਦੇ ਐਜਸ ਜੇ ਬਣੇ ਆ, ਪਹਿਲਾਂ ਹੀ ਆਲਰੇਡੀ ਬਣੇ ਹੁੰਦੇ ਆ, ਉੱਧਰੋਂ ਅਸੀਂ ਇਹਨੂੰ ਸੀਨ ਨਹੀਂ ਲਗਾਵਾਂਗੇ ਤੇ ਇੱਧਰੋਂ ਅਸੀਂ ਲਗਾਵਾਂਗੇ ਕਿਉਂਕਿ ਇੱਧਰੋਂ ਕੱਟ ਲਗਾਇਆ ਤੇ ਧਾਗੇ ਨਿਕਲ ਜਾਣਗੇ। ਤਾਂ ਅਸੀਂ ਇਹਨੂੰ ਫੋਲਡ ਕਰਕੇ ਤੇ ਦੇਖੋ ਅਸੀਂ ਇਹਨੂੰ ਸਿਲਾਈ ਲਗਾ ਲਈ ਹੈ। ਤੁਸੀਂ ਸੂਈ ਧਾਗੇ ਨਾਲ ਵੀ ਲਗਾ ਸਕਦੇ ਹੋ, ਤੁਸੀਂ ਮਸ਼ੀਨ ਨਾਲ ਵੀ ਲਗਾ ਸਕਦੇ ਹੋ, ਐਜ਼ you ਵਿਸ਼, ਤੁਹਾਡੀ ਮਰਜ਼ੀ ਹੈ। ਤੇ ਹੁਣ ਅਸੀਂ ਇਹਨੂੰ ਜਿੱਧਰੋਂ ਬਤਾਲੀ ਇੰਚ ਹੈ ਉੱਧਰੋਂ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਵਾਂਗੇ, ਡਬਲ ਫੋਲਡ ਫੇਰ ਕਰਕੇ। ਤਾਂ ਇਹਦਾ ਜਿੱਥੇ ਸੈਂਟਰ ਆ, ਸੈਂਟਰ ਦੇ ਵਿੱਚ ਅਸੀਂ ਨਿਸ਼ਾਨ ਲਗਾ ਲਾਂਗੇ। ਇਹਦਾ ਅਸੀਂ ਸੈਂਟਰ ਕੱਢਣਾ ਹੈ। ਸੈਂਟਰ ਦੇ ਵਿੱਚ ਦੇਖੋ ਅਸੀਂ ਨਿਸ਼ਾਨ ਲਗਾ ਲਿਆ ਹੈ। ਤੇ ਫਿਰ ਇਹਨੂੰ ਸਿੱਧਾ ਕਰਕੇ ਤਾਂ ਫਿਰ ਦੂਸਰੀ ਸਾਈਡ ਵੀ ਇਹਦਾ ਸੈਂਟਰ 'ਤੇ ਅਸੀਂ ਨਿਸ਼ਾਨ ਲਗਾ ਲਾਂਗੇ, ਕਿਉਂਕਿ ਅਸੀਂ ਇਹਦਾ ਸੈਂਟਰ ਬਿੰਦੂ ਕੱਢਣਾ ਹੈ। ਤਾਂ ਫਿਰ ਦੇਖਿਓ, ਇਸ ਨੂੰ ਹੁਣ ਕੋਈ ਵੀ ਕੱਟ ਕੁਛ ਵੀ ਲਗਾਉਣ ਦੀ ਲੋੜ ਨਹੀਂ ਹੈਗੀ। ਬਸ ਇਸ ਪੀਸ ਤੋਂ ਜਸਟ ਤਾਂ ਹੀ ਤੁਸੀਂ ਦੋ ਚਾਰ ਜਿਹੜੀਆਂ ਸਿਲਾਈ ਲਗਾਉਣੀਆਂ ਹੈ ਅਤੇ ਔਰਗਨਾਈਜ਼ਰ ਬਣ ਕੇ ਤਿਆਰ ਹੋ ਜਾਣਾ ਹੈ। ਹੁਣ ਦੇਖੋ, ਦੋਨੋਂ ਕੋਰਨਰ ਜਿਹੜੇ ਆ ਉਹਨਾਂ ਨੂੰ ਅਸੀਂ ਜਿਹੜਾ ਸੈਂਟਰ 'ਤੇ ਨਿਸ਼ਾਨ ਲਗਾਇਆ ਸੀ ਉਹਦੇ ਨਾਲ ਮਿਲਾ ਦੇਣਾ ਹੈ। ਇੱਧਰਲਾ ਕੋਰਨਰ ਵੀ ਅਤੇ ਦੂਸਰੀ ਸਾਈਡ ਦਾ ਕੋਰਨਰ ਵੀ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਤਾਂ ਅਸੀਂ ਸੈਂਟਰ 'ਤੇ ਮਿਲਾ ਦੇਣਾ ਹੈ। ਅਤੇ ਧਿਆਨ ਨਾਲ ਦੇਖਣਾ, ਇਸ ਤਰੀਕੇ ਨਾਲ ਤੁਹਾਨੂੰ ਲਾਗਿਓਂ ਦਿਖਾਉਂਦੇ ਹਾਂ ਵੀ ਇਹ ਦੇਖੋ, ਥੱਲੇ ਅਸੀਂ ਨਿਸ਼ਾਨ ਲਗਾਇਆ ਸੈਂਟਰ 'ਤੇ ਅਤੇ ਸੈਂਟਰ ਦੇ ਉੱਤੇ ਦੋਨੋਂ ਕੋਰਨਰ ਜਿਹੜੇ ਆ ਬੜੇ ਆਰਾਮ ਦੇ ਨਾਲ ਜਿਹੜੇ ਆ ਤੁਸੀਂ ਸੈੱਟ ਕਰ ਲੈਣੇ ਨੇ। ਇੱਥੇ ਤੁਸੀਂ ਪਿੰਨਸ ਵੀ ਲਗਾ ਸਕਦੇ ਹੋ ਤਾਂ ਜੋ ਇਹ ਹਿੱਲੇ ਜੁਲੇ ਨਾ, ਜੇ ਨਹੀਂ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇੱਥੇ ਇੱਥੇ ਸੀਨ ਲਗਾ ਦੇਣੀ ਆ। ਤੁਸੀਂ ਸੂਈ ਨਾਲ ਲਗਾ ਲਓ, ਮਸ਼ੀਨ ਦੇ ਨਾਲ ਲਗਾ ਲਓ, ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਇਸ ਤਰ੍ਹਾਂ ਸੀਨ ਲਗਾ ਲੈਣੀ। ਅਤੇ ਇਹ ਦੇਖੋ, ਮੈਂ ਇੱਥੇ ਸੀਨ ਲਗਾ ਲਈ ਸੀਗੀ ਅਤੇ ਸੀਨ ਲਗਾਉਣ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੈ, ਇਹਦੇ ਜਿਹੜੇ ਆ ਕੋਰਨਰ ਕੱਟਾਂਗੇ ਅਸੀਂ, ਤਾਂ ਜੋ ਥੱਲੇ ਇਹਦਾ ਬੇਸ ਬਣ ਸਕੇ। ਅਤੇ ਇੱਥੇ ਅਸੀਂ ਇਹਨਾਂ ਦੇ ਕੋਰਨਰਾਂ 'ਤੇ ਕੱਟ ਲਗਾਵਾਂਗੇ ਇਹਦਾ ਨੀਚੇ ਬੇਸ ਬਣਾਉਣ ਵਾਸਤੇ, ਤਾਂ ਜੋ ਥੱਲੇ ਜਿਹੜਾ ਚੌੜਾਈ ਦੇ ਵਿੱਚ ਇਹਦਾ ਸਕੁਏਅਰ ਪੀਸ ਦੇ ਟਾਈਪ, ਸਕੁਏਅਰ ਟਾਈਪ ਇਹਦਾ ਬੇਸ ਬਣ ਸਕੇ। ਤਾਂ ਹੁਣ ਅਸੀਂ ਕੀ ਕਰਾਂਗੇ, ਤੁਸੀਂ ਫੋਰ ਬਾਈ ਫੋਰ ਇੰਚ 'ਤੇ ਵੀ ਇਹਦਾ ਕੱਟ ਲਗਾ ਸਕਦੇ ਹੋ, ਥ੍ਰੀ ਪੁਆਇੰਟ ਫਾਈਵ ਇੰਚ 'ਤੇ ਵੀ ਇੱਥੇ ਇਹਦਾ ਕੱਟ ਲਗਾ ਸਕਦੇ ਹੋ। ਤਾਂ ਮੈਂ ਥ੍ਰੀ ਪੁਆਇੰਟ ਫਾਈਵ ਇੰਚ 'ਤੇ ਇਹਦਾ ਦੋ ਥ੍ਰੀ ਪੁਆਇੰਟ ਫਾਈਵ ਬਾਈ ਥ੍ਰੀ ਪੁਆਇੰਟ ਫਾਈਵ, ਦੋਨੋਂ ਪਾਸੇ ਥ੍ਰੀ ਪੁਆਇੰਟ ਫਾਈਵ ਜਿਹੜਾ ਤੁਸੀਂ ਤਿੰਨ ਪੁਆਇੰਟ ਪੰਜ ਤੁਸੀਂ ਨਿਸ਼ਾਨ ਲਗਾ ਕੇ ਅਤੇ ਇਸ ਤਰੀਕੇ ਨਾਲ ਤੁਸੀਂ ਇੱਥੇ ਇਹਨਾਂ ਨੁੱਕਰਾਂ ਨੂੰ ਜਿਹੜਾ ਵਾ ਕੋਰਨਰ ਆ ਉਹਨਾਂ ਨੂੰ ਤੁਸੀਂ ਕੱਟ ਲੈਣਾ। ਇੱਕ ਪਾਸੇ ਲੱਗ ਗਿਆ। ਇਸੇ ਤਰੀਕੇ ਨਾਲ ਅਸੀਂ ਦੂਸਰੇ ਪਾਸੇ ਵੀ ਇਹਦੇ ਕੱਟ ਲਗਾਵਾਂਗੇ। ਮੈਂ ਤੁਹਾਨੂੰ ਬਹੁਤ ਪਿਆਰ ਦੇ ਨਾਲ ਬਿਲਕੁਲ ਸਲੋ ਸਲੋ ਹੌਲੀ ਹੌਲੀ ਦਿਖਾ ਰਹੀ ਹਾਂ ਤਾਂ ਜੋ ਹਰ ਇੱਕ ਨੂੰ ਸਮਝ ਆ ਸਕੇ। ਅਤੇ ਦੇਖੋ, ਇੱਧਰ ਵੀ ਥ੍ਰੀ ਪੁਆਇੰਟ ਫਾਈਵ ਅਤੇ ਉੱਧਰ ਵੀ ਥ੍ਰੀ ਪੁਆਇੰਟ ਫਾਈਵ, ਦੋਨਾਂ ਨੂੰ ਅਸੀਂ ਮਿਲਾ ਕੇ ਥ੍ਰੀ ਪੁਆਇੰਟ ਫਾਈਵ ਅਤੇ ਇਹ ਅਸੀਂ ਕੋਰਨਰ ਜਿਹੜੇ ਆ ਉਹ ਇਹਨਾਂ ਦੇ ਕੱਟ ਲਵਾਂਗੇ। ਹੁਣ ਇੱਥੇ ਇਹਨਾਂ ਦਾ ਅਸੀਂ ਕੱਟ ਲਗਾ ਲਵਾਂਗੇ। ਇਹਨਾਂ ਦੇ ਦੇਖੋ ਨਿਸ਼ਾਨ ਲੱਗ ਗਏ ਆ। ਇਹ ਸਾਡੇ ਜਿਹੜੇ ਥੱਲੇ ਬੇਸ ਬਣੇਗਾ ਅਤੇ ਇਹ ਇਹਨਾਂ ਨੂੰ ਬੜੇ ਆਰਾਮ ਦੇ ਨਾਲ ਅਸੀਂ ਕੱਟ ਲਵਾਂਗੇ। ਕੱਟਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਸਿਲਾਈ ਕਰਨਾ ਹੈ। ਅਤੇ ਇਹ ਬੜੇ ਆਰਾਮ ਦੇ ਨਾਲ ਕੱਟ ਲਗਾਉਣੇ ਆ, ਕੁਛ ਵੱਧ ਘੱਟ ਨਾ ਹੋ ਜੇ। ਅਤੇ ਬਸ ਇੰਨੀ ਕੁ ਮਿਹਨਤ ਦੀ ਲੋੜ ਆ, ਬਾਕੀ ਕੋਈ ਜ਼ਿਆਦਾ ਜਿਹੜੀ ਆ ਉਹ ਸਿਰਦਰਦੀ ਵਾਲੀ ਗੱਲ ਨਹੀਂ ਹੈਗੀ। ਬਹੁਤ ਹੀ ਆਸਾਨੀ ਦੇ ਨਾਲ ਜਸਟ ਦਸ ਪੰਦਰਾਂ ਮਿੰਟ ਵਿੱਚ ਇਹ ਤਿਆਰ ਹੋ ਜਾਂਦਾ ਹੈ। ਅਤੇ ਇਹੋ ਹੀ ਬਸ ਦੋ ਜਿਹੜੇ ਮੇਨ ਕੱਟ ਸੀਗੇ ਉਹ ਅਸੀਂ ਲਗਾ ਲਏ ਆ।
ਹੁਣ ਦੇਖੋ, ਇਹ ਕੱਟ ਲੱਗ ਗਏ ਆ ਅਤੇ ਕੱਟ ਲੱਗਣ ਤੋਂ ਬਾਅਦ ਫਿਰ ਅਸੀਂ ਕੀ ਕਰਨਾ, ਇਹ ਉੱਪਰਲੀ ਕੋਰਨਰ ਅਤੇ ਇਹ ਨੀਚੇ ਵਾਲਾ ਕੋਰਨਰ ਅਸੀਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਦੇਣਾ ਹੈ ਅਤੇ ਇਹਨਾਂ ਨੂੰ ਸਿਲਾਈ ਲਗਾ ਦੇਣੀ ਹੈ। ਅਤੇ ਇਸ ਦੇਖੋ, ਮੈਂ ਇੱਥੇ ਸਿਲਾਈ ਲਗਾ ਲਈ ਹੈ। ਅਤੇ ਹੁਣ ਦੂਸਰੀ ਸਾਈਡ 'ਤੇ ਵੀ ਦੇਖੋ, ਇਹ ਉੱਪਰਲਾ ਕੋਰਨਰ ਅਤੇ ਥੱਲੇ ਵਾਲੇ ਪੀਸ ਦਾ ਕੋਰਨਰ ਦੋਨਾਂ ਨੂੰ ਇਸ ਤਰੀਕੇ ਨਾਲ ਸਿੱਧੇ ਕਰ ਦੇਣਾ ਹੈ ਅਤੇ ਇੱਧਰੋਂ ਸਿਲਾਈ ਲਗਾ ਦੇਣੀ ਹੈ, ਤਾਂ ਇਹ ਨੀਚੇ ਇਹਦਾ ਬੇਸ ਬਣ ਜਾਏਗਾ ਜਿੱਥੇ ਅਸੀਂ ਕੱਪੜੇ ਰੱਖਣੇ ਆ। ਅਤੇ ਹੁਣ ਦੇਖੋ, ਇਹ ਜਿਹੜੀ ਆ ਔਰਗਨਾਈਜ਼ਰ ਜਿਹੜਾ ਇਹ ਕੱਪੜੇ ਰੱਖਣ ਵਾਲਾ ਬਣ ਗਿਆ ਹੈ, ਉਹਦੀ ਸ਼ੇਪ ਲੈ ਲਈ ਇਹਨੇ ਨੀਚਿਓਂ। ਅਤੇ ਹੁਣ ਅਸੀਂ ਕੀ ਕਰਾਂਗੇ, ਇਹ ਜਿਹੜਾ ਥੱਲਿਓਂ ਅਸੀਂ ਇਹਨੂੰ ਸਿਲਾਈ ਕਰ ਦਿੱਤਾ ਇਸ ਤਰੀਕੇ ਦੇ ਨਾਲ। ਹੁਣ ਜਿਹੜੀ ਇਹ ਉੱਪਰ ਨੂੰ ਦੋਨੋਂ ਕੱਟ ਪੀਸ ਜਾ ਰਹੇ ਆ, ਉੱਥੇ ਅਸੀਂ ਤੁਹਾਨੂੰ ਦੱਸਾਂਗੇ ਵੀ ਹੁਣ ਕੀ ਕਰਨਾ ਹੈ। ਉੱਥੇ ਅਸੀਂ ਪਹਿਲਾਂ ਇਹਨਾਂ ਨੂੰ ਸੈੱਟ ਕਰਕੇ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਫਿਰ ਅਸੀਂ ਕਰਨਾ ਹੈ ਵੀ ਇਹਨਾਂ ਦੇ ਉੱਪਰ ਨੂੰ ਜਿਹੜੀ ਸਾਈਡ ਜਾ ਰਹੀ ਆ, ਉੱਥੇ ਅਸੀਂ ਫੋਰ ਪੁਆਇੰਟ ਫਾਈਵ ਇੰਚ ਦੇ ਉੱਤੇ ਅਸੀਂ ਇੱਥੇ ਫੋਰ ਪੁਆਇੰਟ ਫਾਈਵ ਇੰਚ ਜਿਹੜੀ ਉੱਪਰ ਨੂੰ ਇਹ ਕੱਟ ਪੀਸ ਜਾ ਰਿਹਾ, ਇੱਥੇ ਅਸੀਂ ਫੋਰ ਪੁਆਇੰਟ ਫਾਈਵ ਇੰਚ ਮੇਜਰਮੈਂਟ ਕਰਕੇ ਅਤੇ ਇੱਥੇ ਅਸੀਂ ਨਿਸ਼ਾਨ ਲਗਾ ਲੈਣਾ ਹੈ। ਅਤੇ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਅਸੀਂ ਇੰਨੀ ਇਹਦੀ ਸਿਲਾਈ ਕਰ ਦੇਣੀ ਹੈ, ਤਾਂ ਜੋ ਨੀਚੇ ਵਾਲਾ ਬੇਸ ਪੂਰਾ ਸਕੁਏਅਰ ਟਾਈਪ ਚੌਰਸ ਜਿਹੜਾ ਚਾਰ ਨੁੱਕਰਾਂ ਵਾਲਾ ਉਹ ਬਣ ਸਕੇ ਵਧੀਆ ਤਰੀਕੇ ਦੇ ਨਾਲ। ਅਤੇ ਹੁਣ ਦੇਖੋ, ਅਸੀਂ ਇੱਥੇ ਫੋਰ ਪੁਆਇੰਟ ਫਾਈਵ ਇੰਚ 'ਤੇ ਨਿਸ਼ਾਨ ਲਗਾ ਲਿਆ ਹੈ ਅਤੇ ਇੰਨਾ ਅਸੀਂ ਇੱਥੇ ਸਿਲਾਈ ਕਰ ਦੇਵਾਂਗੇ। ਅਤੇ ਇਹ ਦੇਖੋ, ਸਿਲਾਈ ਕਰ ਦਿੱਤਾ ਹੈ ਅਤੇ ਥੱਲਿਓਂ ਪੂਰੀ ਸ਼ੇਪ ਬਣ ਗਈ ਹੈ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਬਣ ਗਿਆ ਹੁਣ। ਅਤੇ ਹੁਣ ਦੇਖੋ, ਬਣ ਗਿਆ ਹੈ। ਅਤੇ ਹੁਣ ਜਿਹੜਾ ਉੱਪਰਲਾ ਸਾਈਡ ਆ, ਉੱਪਰਲੀ ਸਾਈਡ 'ਤੇ ਵੀ ਤੁਹਾਨੂੰ ਜਿਸ ਤਰ੍ਹਾਂ ਅਸੀਂ ਪਹਿਲਾਂ ਨੀਚੇ ਸਾਈਡ 'ਤੇ ਕੀਤਾ ਸੀ, ਇਹਨਾਂ ਦਾ ਸੈਂਟਰ ਕੱਢ ਲਵਾਂਗੇ। ਸੈਂਟਰ ਕੱਢਣ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਇੱਥੇ ਨਿਸ਼ਾਨ ਲਗਾ ਲਿਆ ਹੈ ਅਤੇ ਇਹਨਾਂ ਦੀਆਂ ਵੀ ਜਿਵੇਂ ਦੋਨੋਂ ਕੋਰਨਰ ਆ, ਦੋਨੋਂ ਸਾਈਡਾਂ ਨੇ, ਉਹਨਾਂ ਨੂੰ ਆਪਸ ਵਿੱਚ ਇੱਥੇ ਸੈਂਟਰ ਬਿੰਦੂ 'ਤੇ ਅਟੈਚ ਕਰ ਦੇਵਾਂਗੇ। ਅਤੇ ਤੁਹਾਨੂੰ ਇਹ ਕਰਕੇ ਦਿਖਾਉਂਦੇ ਹਾਂ। ਇਸ ਤਰੀਕੇ ਦੇ ਨਾਲ ਸੈਂਟਰ ਬਿੰਦੂ 'ਤੇ ਦੋਵੇਂ ਜਿਹੜੇ ਕੋਰਨਰ ਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸੈੱਟ ਕਰ ਦੇਣਾ। ਇਹਨਾਂ ਨੂੰ ਸੈੱਟ ਕਰਨ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੈ, ਸੈੱਟ ਕਰਨ ਤੋਂ ਬਾਅਦ ਇੱਕ ਚੀਜ਼ ਲੈਣੀ ਹੈ ਜਿਹਦੇ ਨਾਲ ਅਸੀਂ ਇਹਨੂੰ ਹੈਂਗ ਕਰਨਾ ਹੈ, ਅਤੇ ਉਹ ਹੈ ਜੀ ਹੈਂਗਰ। ਹੈਂਗਰ ਲੈਣ ਤੋਂ ਬਾਅਦ ਇਹ ਜਿਹੜੀਆਂ ਸਾਈਡਾਂ ਵਾਲੀਆਂ ਨੁੱਕਰਾਂ ਬਣੀਆਂ ਹੈ, ਇਹਨਾਂ ਵਿੱਚ ਅਸੀਂ ਪਲੇਟਸ ਪਾ ਦਾਂਗੇ ਤਾਂ ਜੋ ਥੱਲੇ ਝੋਲ ਨਾ ਪਵੇ, ਕਿਉਂਕਿ ਥੱਲੇ ਅਸੀਂ ਬੇਸ ਬਣਾਇਆ ਕੱਟ ਲਗਾ ਕੇ ਉੱਪਰੋਂ। ਫਿਰ ਜੇ ਇਸੇ ਤਰੀਕੇ ਨਾਲ ਅਸੀਂ ਲਗਾ ਦੇਵਾਂਗੇ, ਇੱਕ ਤਾਂ ਹੈਂਗਰ ਵਿੱਚ ਪੂਰਾ ਫਿੱਟ ਨਹੀਂ ਆਵੇਗਾ, ਦੂਸਰਾ ਝੋਲ ਪਵੇਗੀ। ਅਤੇ ਇਸ ਤਰੀਕੇ ਨਾਲ ਅਸੀਂ ਪਲੇਟ ਬਣਾ ਕੇ ਅਤੇ ਜਿੰਨਾ ਕੁ ਤੁਹਾਡਾ ਹੈਂਗਰ ਹੈ, ਤੁਸੀਂ ਸਟੀਲ ਦਾ ਲੈ ਲਓ, ਲੱਕੜ ਦਾ ਲੈ ਲਓ, ਜੋ ਵੀ ਲੈਣਾ ਲੈ ਸਕਦੇ ਹੋ। ਅਤੇ ਹੈਂਗਰ ਦੇ ਸਪੇਸ ਦੇ ਹਿਸਾਬ ਦੇ ਨਾਲ ਤੁਸੀਂ ਇਸ ਤਰ੍ਹਾਂ ਹੈਂਗਰ ਨੂੰ ਵਿੱਚ ਦੇ ਕੇ ਅਤੇ ਇਹਨੂੰ ਫੋਲਡ ਕਰਕੇ ਅਤੇ ਤੁਸੀਂ ਇਹਦੀ ਸਿਲਾਈ ਲਗਾ ਦੇਣੀ ਹੈ। ਅਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਕੋਈ ਵੀ ਕਾਰਡਬੋਰਡ ਲੈਣਾ ਹੈ, ਕੁਛ ਕੁਛ ਵੀ ਲੈ ਲਓ ਤੁਸੀਂ, ਫਾਲਤੂ ਜਿਹੜੇ ਆ ਪੇਟੀਆਂ ਪਈਆਂ ਹੁੰਦੀਆਂ ਨੇ, ਗੱਤੇ ਦੀਆਂ, ਜਾਂ ਤੁਸੀਂ ਇਹ ਮੈਂ ਨੋਟਬੁੱਕ ਦੀ ਜਿਹੜੀ ਜਿਲਦ ਵਾ ਉਹ ਲੈ ਲਈਏ। ਅਤੇ ਦਸ ਇੰਚ ਲੰਬੀ ਅਤੇ ten by seven, ten inch ਜਿਹੜੀ ਇਹਦੀ ਲੈਂਥ ਵਾ ਅਤੇ ਸੈਵਨ ਇੰਚ ਇਹਦੀ ਜਿਹੜੀ ਆ ਉਹ ਚੌੜਾਈ ਆ। ਇੰਨੀ ਲੈ ਕੇ ਅਤੇ ਉਹਨੂੰ ਕੱਟ ਕਰ ਲੈਣਾ ਹੈ। ਅਤੇ ਫਿਰ ਕੱਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਕੀ ਕਰਨਾ ਹੈ। ਪਹਿਲਾਂ ਦੇਖੋ, ਇਹ ਹੈਂਗਰ ਦੇ ਵਿੱਚ ਅਸੀਂ ਇਹਨੂੰ ਫਿੱਟ ਕਰ ਲਿਆ ਹੈ ਅਤੇ ਇਹਦੀ ਜਿਹੜੀ ਆ ਉਹ ਔਰਗਨਾਈਜ਼ਰ ਤਿਆਰ ਹੋ ਗਿਆ। ਬਸ ਇਹਦਾ ਬੇਸ ਥੱਲੇ ਬਣਾਉਣ ਵਾਸਤੇ ਅਤੇ ਇਹ ਇਸ ਤਰੀਕੇ ਕਰਕੇ ਲਗਾਉਣਾ ਹੈ, ਥੱਲੇ ਗੱਤਾ ਹੈ, ਤਾਂ ਜੋ ਇਹ ਵਧੀਆ ਤਰੀਕੇ ਨਾਲ ਦੇਖੋ, ਇਹ ਇੱਕ ਅਲਮੀਰਾ ਦੀ ਸ਼ੇਪ ਲੈ ਲਈ ਇਹਨੇ। ਤੁਸੀਂ ਇਹ ਜਿਹੜਾ ਥੱਲੇ ਅਸੀਂ ਕਾਰਡਬੋਰਡ ਲਗਾਇਆ ਹੈ, ਇਹਨੂੰ ਤੁਸੀਂ ਕੱਪੜੇ ਦੇ ਵਿੱਚ ਰੈਪ ਕਰਕੇ ਵੀ ਲਗਾ ਸਕਦੇ ਹੋ, ਇਸ ਤਰੀਕੇ ਨਾਲ ਵੀ ਲਗਾ ਸਕਦੇ ਹੋ। ਅਤੇ ਹੁਣ ਦੇਖੋ, ਮੈਂ ਤੁਹਾਨੂੰ ਇਹਦੇ ਵਿੱਚ ਕੱਪੜੇ ਜਿਹੜੇ ਆ ਉਹ ਸੈੱਟ ਕਰਕੇ ਦਿਖਾਉਂਦੀ ਹਾਂ ਕਿੰਨੇ ਵਧੀਆ ਤਰੀਕੇ ਦੇ ਨਾਲ। ਇਹਨੂੰ ਹੈਂਗਰ ਨੂੰ ਉੱਪਰ ਮੈਂ ਦਰਵਾਜ਼ੇ ਦੇ ਮਗਰ ਹੈਂਗ ਕਰ ਦਿੱਤਾ। ਅਸੀਂ ਦਰਵਾਜ਼ੇ ਮਗਰ ਐਵੇਂ ਕੱਪੜੇ ਟੰਗੀ ਰੱਖਦੇ ਹਾਂ ਅਤੇ ਉਹ ਚੰਗੇ ਨਹੀਂ ਲੱਗਦੇ ਹੈਗੇ। ਜਿੰਨੇ ਵੀ ਕੱਪੜੇ ਫੋਲਡ ਕਰਕੇ ਦੇਖੋ, ਟਾਵਲ ਹੈ, ਸੂਟ ਹੈ ਅਤੇ ਹੋਰ ਸ਼ਾਲ ਹੋ ਜਾਂਦੇ ਆ, ਜੋ ਵੀ ਆ, ਸਵੈਟਰ ਸ਼ਰਟ ਵਾ ਅਤੇ ਡੇਲੀ ਵੇਅਰ ਦੇ ਕੱਪੜੇ ਹੁੰਦੇ, ਅਸੀਂ ਦਰਵਾਜ਼ਿਆਂ ਮਗਰ ਲਟਕਾ ਸਕ ਲਟਕਾਏ ਰਹਿੰਦੇ ਆ, ਅਤੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਡੇਲੀ ਵੇਅਰ ਦੇ ਕੱਪੜੇ ਇਸ ਤਰ੍ਹਾਂ ਫੋਲਡ ਕਰਕੇ ਅਤੇ ਇਹਦੇ ਵਿੱਚ ਸਾਰੇ ਦੇਖੋ ਉੱਪਰ ਤੱਕ ਕਿੰਨੇ ਕੱਪੜੇ ਆ ਜਾਣਗੇ। ਸਿਰਫ ਇੱਕ ਦੁਪੱਟੇ ਦੇ ਪੀਸ ਤੋਂ ਅਸੀਂ ਇਹ ਚੀਜ਼ ਤਿਆਰ ਕਰ ਲਈ ਹੈ ਅਤੇ ਇਹਦੇ ਨਾਲ ਕੱਪੜਿਆਂ ਦਾ ਖਿਲਾਰਾ ਵੀ ਨਹੀਂ ਪੈਂਦਾ। ਇੱਕ ਛੋਟੀ ਅਲਮਾਰੀ ਦੀ ਸ਼ੇਪ ਲੈ ਲਈਏ ਅਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਹ ਸੈੱਟ ਹੋ ਗਿਆ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਆਈ ਹੋਵੇਗੀ ਤਾਂ ਪਲੀਜ਼ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਅਤੇ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਔਰਗਨਾਈਜ਼ ਹੋ ਗਿਆ ਹੈ ਅਤੇ ਤੁਹਾਨੂੰ ਮੈਂ ਫੜ ਕੇ ਦਿਖਾਇਆ। ਇੰਨੇ ਜ਼ਿਆਦਾ ਕੱਪੜੇ ਅਸੀਂ ਪੰਡ ਕੱਪੜਿਆਂ ਦੀ ਇਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।